ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ ਚਾਰ ਦਿਨਾਂ ਦੇ ਮੌਸਮ ਦੀ, ਯਾਨੀ ਕਿ ਬਾਈ ਅਗਸਤ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਤੇ ਮੌਨਸੂਨ ਦੀਆਂ ਕਾਰਵਾਈਆਂ ਕਿੰਨੀਆਂ ਕੁ ਵਧਣਗੀਆਂ ਆਉਂਦੇ ਦਿਨਾਂ ਦੇ ਵਿੱਚ, ਇਹ ਤੁਹਾਨੂੰ ਰਿਪੋਰਟ ਦਿਆਂਗੇ। ਇਸ ਵੇਲੇ ਦੀਆਂ ਜੇਕਰ ਤਾਜ਼ਾ ਲਾਈਵ ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਆਪਾਂ ਦੇਖਦੇ ਹਾਂ ਤੇ ਲਗਭਗ ਸਵੇਰ ਦੇ ਅੱਠ ਵਜਣ ਜਾ ਰਹੇ ਆ ਜੀ ਤੇ ਅਠਾਰਾਂ ਅਗਸਤ ਦੀ ਅੱਜ ਸਵੇਰ ਹੈਗੀ ਆ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਮਾਝਾ ਖੇਤਰ, ਖਾਸ ਕਰ ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਮਾਲਵੇ ਦੇ ਪੱਛਮੀ ਜ਼ਿਲ੍ਹੇ ਤੇ ਮਾਝੇ ਦੀ ਗੱਲ ਕਰੀਏ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਕੁਛ ਲੈਵਲ 'ਤੇ ਬਣੀ ਹੋਈ ਆ। ਦੂਜੇ ਪਾਸੇ ਲਹਿੰਦੇ ਪੰਜਾਬ ਦੇ ਵਿੱਚ ਇਸ ਵੇਲੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਜਾਰੀ ਨੇ, ਮੌਨਸੂਨ ਇਹਨਾਂ ਖੇਤਰਾਂ ਦੇ ਵਿੱਚ ਸਰਗਰਮ ਹੈਗਾ। ਸੋ ਪਹਿਲਾਂ ਮੌਨਸੂਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਬੀਤੇ ਦਿਨਾਂ ਦੇ ਵਿੱਚ ਤਾਬੜਤੋੜ ਮੀਂਹ ਪਹਾੜਾਂ ਦੇ ਵਿੱਚ ਦਰਜ ਹੋ ਰਹੇ ਸੀ, ਹਿਮਾਚਲ, ਉੱਤਰਾਖੰਡ, ਜੰਮੂ ਦੇ ਵਿੱਚ, ਕਿਉਂਕਿ ਜਿਹੜੀ ਮੌਨਸੂਨ ਐਕਸਿਸ ਹੈ ਉਹ ਮੌਨਸੂਨ ਐਕਸਿਸ ਜਿਹੜੀ ਬਿਲਕੁਲ ਪਹਾੜਾਂ ਦੇ ਨਾਲ ਜਾ ਲੱਗੀ ਸੀ, ਯਾਨੀ ਕਿ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਹਾਂ ਮੌਨਸੂਨ ਟਰਫ। ਅਤੇ ਇਹ ਟਰਫ ਜਿਹੜੀ ਪਹਾੜਾਂ ਦੇ ਨਾਲ ਲੱਗੀ ਹੋਈ ਸੀ, ਇਹ ਹੁਣ ਇਸ ਡਾਇਰੈਕਸ਼ਨ ਦੇ ਵਿੱਚ ਇੱਥੇ ਇੱਕ ਜਿਹੜੇ ਇਹਦੀ ਮੌਜੂਦਗੀ ਹੈ, ਯਾਨੀ ਕਿ ਜਿਹੜੇ ਅਗਲੇ ਅਠਤਾਲੀ ਘੰਟੇ ਨੇ ਪੰਜਾਬ ਦੇ ਵਿੱਚ ਮਾਲਵਾ ਖੇਤਰ ਅਤੇ ਮਾਝਾ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਐਕਟੀਵਿਟੀਜ਼ ਚੱਲਦੀਆਂ ਰਹਿਣਗੀਆਂ। ਜਿਵੇਂ ਇਸ ਵੇਲੇ ਲਹਿੰਦੇ ਵਾਲੇ ਪਾਸੇ ਬੱਦਲ ਬਣਿਆ ਹੋਇਆ, ਹੋ ਸਕਦਾ ਦੁਪਹਿਰ ਤੋਂ ਬਾਅਦ ਚੜ੍ਹਦੇ ਵਾਲੇ ਪਾਸੇ, ਯਾਨੀ ਕਿ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ ਅਤੇ ਅੱਜ ਮੀਂਹ ਪੰਜਾਬ ਦੇ ਵਿੱਚ ਲੱਗ ਸਕਦੇ ਨੇ, ਜਿਨ੍ਹਾਂ ਦੇ ਵਿੱਚ ਮਾਝਾ ਖੇਤਰ, ਮਾਲਵੇ ਦੇ ਕੇਂਦਰੀ ਮਾਲਵੇ ਤੋਂ ਲੈ ਕੇ ਪੂਰਬੀ ਮਾਲਵੇ ਦੇ ਜ਼ਿਲ੍ਹੇ, ਜਿਨ੍ਹਾਂ ਦੇ ਵਿੱਚ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ। ਇਸ ਤੋਂ ਇਲਾਵਾ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਮਾਲਵੇ ਦੇ ਜ਼ਿਲ੍ਹੇ, ਇਹਨਾਂ ਖੇਤਰਾਂ ਦੇ ਵਿੱਚ ਵੀ ਤਗੜੇ ਮੀਂਹਾਂ ਦੇ ਸਪੈਲ ਲੱਗ ਸਕਦੇ ਨੇ। ਸੋ ਇਹ ਮੌਨਸੂਨ ਟਰਫ ਦੇ ਇੱਕ ਸਦਕਾ ਹੋ ਰਿਹਾ। ਜਿਹੜੀ ਟਰਫ ਪਹਾੜਾਂ ਦੇ ਲਾਗੇ ਸੀ ਉਹ ਹੁਣ ਮੈਦਾਨਾਂ ਦੇ ਵਿੱਚ ਆ ਚੁੱਕੀ ਹੈ ਅਤੇ ਹੌਲੀ ਹੌਲੀ ਇਹਨੇ ਹੇਠਾਂ ਨੂੰ ਖਿਸਕਦੇ ਜਾਣਾ। ਇਸ ਲਈ ਅਗਲੇ ਜਿਹੜੇ ਅਠਤਾਲੀ ਘੰਟੇ ਨੇ ਪੰਜਾਬ ਦੇ ਵਿੱਚ ਮੀਂਹ ਲੱਗਣਗੇ। ਉਸ ਤੋਂ ਬਾਅਦ ਐਕਟੀਵਿਟੀ ਥੋੜ੍ਹੇ ਦਿਨਾਂ ਲਈ, ਯਾਨੀ ਕਿ ਇੱਕ ਦੋ ਦਿਨਾਂ ਦੇ ਵਕਫੇ ਲਈ ਜਿਹੜੀਆਂ ਨੇ ਘੱਟ ਸਕਦੀਆਂ ਨੇ। ਉਸ ਤੋਂ ਬਾਅਦ ਫਿਰ ਤੋਂ ਮੀਂਹ ਸ਼ੁਰੂ ਹੋ ਜਾਣਗੇ। ਤੇਈ ਤਰੀਕ ਤੋਂ, ਬਾਈ ਤੇਈ ਤਰੀਕ ਤੋਂ ਇੱਕ ਤਾਜ਼ਾ ਪੱਛਮੀ ਸਿਸਟਮ ਵੀ ਆ ਰਿਹਾ, ਜਿਹਦੇ ਸਦਕਾ ਭਾਰੀ ਮੀਂਹਾਂ ਦੇ ਵਿੱਚ ਵਾਧਾ ਹੋਵੇਗਾ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਅਠਾਰਾਂ ਅਗਸਤ ਦੀ ਤਰੀਕ ਪਈ ਹੋਈ ਹੈ। ਹੈਵੀ ਰੇਨ ਦੇ ਅਲਰਟ ਨੇ ਅੱਜ ਤੇ ਕੱਲ੍ਹ, ਯਾਨੀ ਕਿ ਅਠਾਰਾਂ ਤੇ ਉੱਨੀ ਤਰੀਕ ਨੂੰ ਭਾਰੀ ਮੀਂਹ ਦਰਜ ਹੋਣਗੇ। ਉਸ ਤੋਂ ਬਾਅਦ ਦੋ ਤਿੰਨ ਦਿਨਾਂ ਦੇ ਫਰਕ ਤੇ ਬਾਅਦ ਤੇਈ ਚੌਵੀ ਤਰੀਕ ਤੋਂ ਫਿਰ ਤੋਂ ਭਾਰੀ ਮੀਂਹਾਂ ਦਾ ਜਿਹੜਾ ਅਲਰਟ ਹੈ ਉਹ ਇੱਥੇ ਜਾਰੀ ਕਰ ਦਿੱਤਾ ਗਿਆ ਜੀ। ਧੰਨਵਾਦ, ਸ਼ੁਕਰੀਆ।